ਵਾਹਿਗੁਰੂ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਅੱਜ ਦੀ ਗੱਲ ਕਰਦੀ ਹੈ ਗੁਰਬਾਣੀ। ਦੁਰਮਤ ਸੁਣਾਇਆ ਜਾਂਦਾ ਹੈ। ਸੋ ਗੁਰਮਤਿ ਵਿਰਲੇ ਹਨ ਭਗਤ। ਭਗਤ ਇਹ ਨਹੀਂ ਵੀ ਅੱਖਾਂ ਮਾਲਾ ਫੇਰਨ ਵਾਲੇ ਵਿਹਲੜ ਜੇ ਨਹੀਂ, ਭਗਵੇਂ ਕੱਪੜੇ ਵਾਲੇ ਨਹੀਂ। ਭਗਤ ਕਿਰਤ ਕਰਦਾ ਹੈ, ਉਹ ਰਾਹ ਜਾਂਦਾ ਹੈ। ਸੋ ਉਹ ਪੂਰਨੇ ਪਾ ਕੇ ਜਾਂਦਾ ਹੈ। ਭਗਤ ਬਣਨਾ ਬਹੁਤ ਔਖਾ ਹੈ। ਸੋ ਸਾਨੂੰ ਸਾਡੇ ਮੂੰਹ 'ਚ ਮੋਹ ਪਾਇਆ ਗਿਆ। ਇਹ ਲਬ ਲੋਭ, ਇਹ ਮਿੱਠਾ ਹੈ। ਸੋ ਇਹ ਚਲਿੱਤਰ, ਜੇ ਬੱਚੇ ਨੂੰ ਸਕੂਲ ਜਾਂਦਾ ਹੈ, ਟੋਫੀ ਦਿੱਤੀ ਜਾਂਦੀ ਹੈ। ਸਕੂਲ ਦਾ ਉਹਨੂੰ ਲਾਲਚ ਪਾਇਆ ਜਾਏ, ਪੜ੍ਹ ਲਈ। ਸੋ ਠੀਕ ਹੈ, ਜੇ ਪਖੰਡ ਹੈ, ਸਕੂਲ ਨੂੰ ਛੱਡਣਾ ਸੀ। ਜੇ ਸਕੂਲ ਨਾਲ ਪ੍ਰੀਤ ਪਾ ਕੇ ਬਹਿ ਜੇ, ਨਹੀਂ। ਜੋ ਸਾਡੀ ਸੋਚ ਹੈ, ਪਹਿਲੋਂ ਨੌਕਰੀ ਫਿਰ ਪੜ੍ਹਾਂਗੇ, ਇਹ ਸਿਆਣਪ ਵੀ ਨਹੀਂ ਚੱਲਣੀ। ਸੋ ਇਹ ਬੱਚੇ ਨੂੰ ਮਿੱਠਾ ਪਿਆਰਾ ਲੱਗਦਾ ਹੈ। ਪਹਿਲੋਂ ਕੋਈ ਰਿਸ਼ਤੇਦਾਰ ਆਉਂਦਾ ਸੀ ਨਾ ਘਰ, ਬੱਚਿਆਂ ਨੂੰ ਪਤਾ ਹੈ ਕੋਈ ਨਾ ਕੋਈ ਮਿੱਠੀ ਚੀਜ਼ ਆਏਗੀ, ਬਿਸਕੁਟ ਆਉਣਗੇ। ਇਹ ਬੱਚਿਆਂ ਨੂੰ, ਵੱਡਿਆਂ ਨੂੰ ਮਿੱਠਾ ਪਿਆਰਾ ਲੱਗਦਾ ਹੈ। ਜੋ ਨਿੰਮ ਵਾਂਗ ਕੌੜਾ, ਉਹ ਸਾਨੂੰ ਮਿੱਠਾ ਲੱਗਦਾ। ਇਹ ਮੋਹ ਮਿੱਠਾ। ਸੋ ਐਸਾ ਹੈ ਸੰਸਾਰ ਦਾ ਖੇਲ, ਉਲਟਾ ਖੇਲ ਹੈ। ਅਸੀਂ ਭਗਤਾਂ ਨੂੰ ਉਲਟਾ ਕਹਿੰਦੇ ਹਾਂ।
ਸੋ ਅੱਜ 11 ਪੋਹ ਹੈ। ਸੂਬੇ ਦੀ ਕਚਹਿਰੀ 'ਚ ਸਾਹਿਬਜ਼ਾਦਾ ਬਾਬਾ ਜੋਰਾ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਛੋਟੇ ਛੋਟੇ ਲਾਲ। ਸੋ ਇਤਿਹਾਸ ਸਾਨੂੰ ਚੌਕਸ ਕਰਦਾ ਹੈ, ਸਿੱਖਿਆ ਲੈਣ ਵਾਸਤੇ ਹੁੰਦਾ ਹੈ। ਇਹ ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੁੱਲੋਂ ਨਾ ਬਾਕੀ। ਸੋ ਇਹ ਗੁਰ ਬਿਨ ਗਿਆਨ ਨਹੀਂ ਹੋਣਾ, ਧਰਮ ਬਿਨ ਧਿਆਨ ਨਹੀਂ ਹੋਣਾ। ਸਾਰਿਆਂ ਦਾ ਧਰਮ ਇੱਕੋ ਹੀ ਹੈ। ਸੋ ਧਨਵੰਤ ਕੌਣ ਹੈ, ਪਤਵੰਤ ਕੌਣ ਹੈ, ਕੁਲਵੰਤ ਕੌਣ ਹੈ? ਜੋ ਆਪਣੇ ਆਪ ਨੂੰ ਸਮਝ ਲੈਂਦਾ, ਮੈਂ ਕੀ ਕਰਨ ਆਇਆ ਹਾਂ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਸੋ ਅਸੀਂ ਆਨੰਦ ਲੈਣ ਆਏ ਸੀ, ਖੁਸ਼ੀ, ਮਸਤੀ, ਵਿਕਾਸ। ਵਿਕਾਸ 'ਚ ਮਿਲਿਆ ਕੁਛ? ਠੀਕ ਹੈ, ਬਾਹਰੋਂ ਗਿਆਨ, ਸਾਇੰਸ, ਵਿਗਿਆਨ ਸਾਨੂੰ ਸੁੱਖ ਦੇ ਸਕਦਾ ਹੈ, ਪਰ ਬਾਹਰੋਂ ਵਿਕਾਸ ਹੋ ਗਿਆ, ਸ਼ਾਂਤੀ ਆਈ? ਨਹੀਂ। ਇਹ ਜਿਵੇਂ ਮੁਰਗੀਆਂ ਨੂੰ ਬਿਮਾਰੀ ਪੈਂਦੀ ਹੈ, ਫਟਕ ਫਟਕ ਪੈ ਰਹੇ ਹਾਂ, ਨੌਜਵਾਨਾਂ ਨੂੰ ਅਟੈਕ ਹੋ ਰਹੇ ਹਨ, ਖੂਨ ਅਟੈਕ ਹੋ ਰਹੇ ਹਨ, ਬਿਮਾਰੀਆਂ ਨੇ ਘੇਰ ਲਿਆ, ਵਿਕਾਸ ਨਹੀਂ, ਬਰਬਾਦੀ ਆ ਗਈ। ਸੋ ਭਗਤ ਕਿੱਥੇ ਪਹੁੰਚਦੇ ਹਨ? ਪਰਮੇਸ਼ਰ ਤੱਕ। ਬਾਹਰੋਂ ਵਿਗਿਆਨ, ਸਾਇੰਸ ਇਹ ਅਣੂ ਤੱਕ ਪਹੁੰਚੀ, ਪਰਮਾਣੂ ਬੰਬ ਤੱਕ, ਅੱਗੇ ਨਹੀਂ। ਸੋ ਵਿਕਾਸ ਦੀ ਬਜਾਏ ਵਿਗਾਸ ਕਰਨਾ ਸੀ ਅੰਦਰ। ਸਭ ਕੁਛ ਹੈ, ਸ਼ਾਂਤੀ ਹੈ ਨਹੀਂ, ਅੰਦਰ ਨਹੀਂ। ਸੋ ਸ਼ਾਂਤੀ ਉੱਡਦੀ ਗਈ, ਮਾਇਆ ਆ ਗਈ, ਧਰਮ ਗਿਆ ਉਡਾਰੀ ਮਾਰ ਕੇ। ਕੌਣ ਧਨਵੰਤ ਹੈ, ਕੌਣ ਪਤਵੰਤ ਹੈ, ਕੌਣ ਕੁਲਵੰਤ ਹੈ, ਚੰਗੀ ਕੁੱਲ ਵਾਲਾ ਕੌਣ ਹੈ, ਧਨਾਢ ਰਾਜਾ ਕੌਣ ਹੈ, ਚੰਗੀ ਇੱਜ਼ਤ ਪੱਤ ਵਾਲਾ ਕੌਣ ਹੈ? ਸੋ ਧਨਵੰਤਾ ਸੋ ਵਡ ਸਾਹਾ, ਜੋ ਗੁਰ ਚਰਨੀ ਮਨ ਲਾਵਨਿਆ। ਸੋ ਇਹ ਮਨ ਜੋਤ ਸਰੂਪ ਸੀ, ਮਨ ਜੋਤ ਸਰੂਪ ਨੇ ਮਨ ਨਾਲ ਜੁੜਨਾ ਸੀ। ਜੁੜੇ ਦਾ ਨਾਂ ਹੈ ਜੋਗੀ। ਸੋ ਦੁਨੀਆ 'ਚ ਤੂੰ ਨੁਕਸ ਕੱਢਣਾ ਛੱਡ ਦੇ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਆ ਕਰੋਨਾ ਆਇਆ ਨਾ, ਅਗਲੇ ਦਿਨ ਪਤਾ ਲੱਗ ਗਿਆ ਕੌਣ ਤੇਰਾ ਭਾਈ ਮਿੱਤਰ ਹੈ, ਪਰ ਅਸੀਂ ਢੀਠ ਮਿੱਟੀ ਦੇ ਹਾਂ। ਗੁਰਬਾਣੀ ਕਹਿੰਦੀ ਕੋਈ ਭਾਈ ਮਿੱਤਰ ਨਹੀਂ। ਸੋ ਜੇ ਤੈਨੂੰ ਆਪਣੇ ਪੁੱਤਰ ਪਿਆਰੇ ਹਨ, ਜੋ ਤੂੰ ਸੋਚਦਾ ਉਹੀ ਦੂਸਰਾ ਸੋਚਦਾ ਹੈ। ਦੂਸਰੇ ਨੂੰ ਆਪਣੇ ਪੁੱਤਰ ਪਿਆਰੇ ਹਨ, ਪਰਿਵਾਰ ਪਿਆਰਾ ਹੈ, ਘਰ ਪਿਆਰਾ ਹੈ। ਇਹ ਘਰ ਰੈਣ ਬਸੇਰਾ ਸੀ, ਨਹੀਂ, ਅਸੀਂ ਪ੍ਰੀਤ ਪਾ ਕੇ ਬਹਿ ਗਏ। ਨਹੀਂ ਬਾਜੀ ਜਿੱਤੀ ਜਾਣੀ। ਸੋ ਸਰੀਰ ਨੂੰ ਨਿਚੋੜ ਕੇ ਆਉਣਾ ਪੈਣਾ ਸੀ, ਕਿਰਤ ਕਰਨੀ ਪੈਣੀ ਸੀ, ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸੋ ਉਗਰਾਹੀ ਇਕੱਠੀ ਕਰਕੇ ਘਰ ਬਣਾਤਾ। ਪਹਿਲੋਂ ਬਾਹਰੋਂ ਮੰਗ ਕੇ ਲਿਆਏ। ਆ ਜਾਓ, ਹੁਣ ਮੈਂ ਦਾਤਾ ਬਣ ਗਿਆ ਹਾਂ, ਆ ਜਾਓ, ਮੇਰੇ ਤੋਂ ਮੰਗੋ, ਦੁੱਧ ਪੁੱਤ ਮੰਗੋ, ਸਭ ਕੁਛ। ਸੋ ਇਹ ਲੁੱਟ ਖੁੱਟ, ਇਹ ਠੱਗੀ ਚੱਲ ਰਹੀ ਹੈ, ਵਿਰਲਾ ਸਮਝਦਾ ਹੈ। ਅੱਜ ਸੱਚ ਸਾਨੂੰ ਕੌੜਾ ਲੱਗ ਰਿਹਾ ਹੈ। ਸੋ ਜੋ ਝੂਠ ਹੈ, ਉਹ ਮਿੱਠਾ ਲੱਗ ਰਿਹਾ ਹੈ। ਇਹ ਕਾਮ, ਕ੍ਰੋਧ, ਮੋਹ, ਹੰਕਾਰ, ਇਹਦੇ ਤੇ ਚਰਚਾ ਕਰਨੀ ਸੀ, ਬੋਲਣਾ ਸੀ।
ਇਹ ਪਸ਼ੂ ਜਾਨਵਰ ਕੀ ਕਰ ਸਕਦੇ ਜੇ ਮਨੁੱਖ ਜਨਮ ਹੀ ਨਾ ਲੈਂਦਾ? ਠੀਕ ਹੈ, ਵਿਗਾਸ ਚਾਹੀਦਾ ਸੀ, ਆਨੰਦ ਖੇੜਾ। ਸੋ ਬਾਹਰ ਨੂੰ ਜਦੋਂ ਗਏ ਘਰੋਂ, ਸੁੱਖ ਸ਼ਾਂਤੀ, ਸੁੱਖ ਚੈਨ ਸਭ ਚਲਾ ਗਿਆ। ਚੈਨ ਦੀ ਬਜਾਏ ਬੇਚੈਨ ਹੋ ਗਿਆ। ਸੋ ਕੌਣ ਸਮਝਾਏ? ਸਭ ਜਿੱਧਰ ਨੂੰ ਪਾਣੀ ਜਾ ਰਿਹਾ, ਉੱਧਰ ਨੂੰ ਜਾ ਰਹੇ ਹਨ। ਵਿਰਲੇ ਹਨ ਭਗਤ, ਸੰਤ, ਮੀਆਂ, ਪੰਡਤ, ਸਰਦਾਰ, ਇਹ ਵਿਰਲੇ ਹਨ, ਵਿਰਲੇ ਵਿਰਲੇ ਹਨ ਜੋ ਸੱਚ ਦੀ ਗੱਲ ਕਰਦੇ ਆ, ਸੱਚ ਬੋਲਿਆ। ਸੋ ਇਹੀ ਭਗਤੀ ਹੈ। ਗੱਲ ਕਹਿੰਦੀ ਕਰ, ਮੈਂ ਤੈਨੂੰ ਪਿੰਡੋਂ ਕੱਢਦੀ ਹਾਂ। ਬਹੁਤ ਸੱਚ ਬੋਲਣਾ ਔਖਾ ਹੈ। ਸੋ ਇਹ ਘਰ ਬਣ ਗਿਆ, ਬਾਹਰੋਂ ਉਗਰਾਹੀ ਕਰਕੇ ਆ ਜਾਓ, ਹੁਣ ਮੇਰੇ ਤੋਂ ਮੰਗੋ। ਠੀਕ ਹੈ, ਤਰਕ ਵਾਲੀ ਗੱਲ ਦੱਸਣੀ ਸੀ, ਲੌਜਿਕ ਗੱਲ ਦੱਸਣੀ ਸੀ। ਇਹ ਸੁੱਖ ਮਾਇਆ ਨਾਲ ਮਿਲ ਗਏ? ਨਹੀਂ। ਮਾਇਆ ਗੁਜਰਾਨ ਸੀ, ਆਨੰਦ ਲੈਣਾ ਸੀ, ਜੋ ਹੈ ਉਹਦਾ ਆਨੰਦ ਲੈ, ਅੱਗੇ ਮਿਹਨਤ ਕਰ। ਕਹਿੰਦੇ ਭਗਤੀ ਕਰਨਾ, ਇਹ ਜਦੋਂ ਵੈਰਾਗੀ ਸਾਧ ਨੂੰ ਮਿਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਕਹਿੰਦੇ ਕੀ ਕਰ ਰਿਹਾ? ਕਹਿੰਦਾ ਮੈਂ ਆਪਣੀ ਗਤੀ ਵਾਸਤੇ ਕਰ ਰਿਹਾ ਹਾਂ। ਕਹਿੰਦੇ ਗਤੀ ਤੂੰ ਕੀ ਭਾਲਦਾ? ਪੰਜਾਬ 'ਚ ਤੇ ਆਹ ਹੋ ਰਿਹਾ ਹੈ। ਗੁਰਬਖਸ਼ ਸਿੰਘ ਨਾਂ ਰੱਖਿਆ ਬੰਦਾ ਸਿੰਘ ਬਹਾਦਰ ਨੂੰ, ਕਹਿੰਦੇ ਐ ਹੋ ਰਿਹਾ, ਬੱਚਿਆਂ ਨਾਲ ਜ਼ੁਲਮ ਹੋ ਰਿਹਾ ਹੈ। ਸੋ ਕਹਿੰਦਾ ਆਹ ਗੱਲ ਹੈ, ਕਿੱਥੇ ਗਤੀ ਭਾਲਦਾ ਹੈ? ਸੋ ਫਿਰ ਉਹਨੇ ਇੱਟ ਨਾਲ ਇੱਟ ਖੜਕਾਈ। ਜਿਹਨੇ ਹਾਂ ਦਾ ਨਾਅਰਾ ਮਾਰਿਆ, ਮਲੇਰਕੋਟਲੇ ਵੱਲ ਵੇਖਿਆ ਨਹੀਂ ਬੰਦਾ ਸਿੰਘ ਬਹਾਦਰ ਜੀ ਨੇ। ਸੋ ਇਹ ਸਮਾਣਾ, ਸਧੌਰਾ, ਸਰਹੰਦ, ਸੋ ਸਭ ਨੂੰ ਦੱਸਿਆ, ਜ਼ੁਲਮ, ਜ਼ੁਲਮ ਦੀ ਲੜਾਈ ਹੈ। ਸੋ ਅੱਜ ਦੀ ਗੱਲ ਕਰਨੀ ਪਏਗੀ। ਅੱਜ ਜ਼ਮਾਨਾ ਬਦਲ ਗਿਆ ਹੈ, ਸਮਾਂ ਬਦਲ ਗਿਆ ਹੈ। ਸੋ ਸਿੱਖ ਬਣਨਾ ਪਏਗਾ, ਸਿੱਖਿਆ ਲੈਣੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਬਣੀ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਨਿੱਕੇ ਨਿੱਕੇ ਜਿੰਦਾ, ਸੋ ਅੱਜ ਪਰਚੇ ਪੈ ਰਹੇ ਹਨ ਰਾਜਿਆਂ ਅੱਗੇ, ਪਰ ਝੁਕੇ ਨਹੀਂ। ਜਦੋਂ 9 ਸਾਲ ਦੇ ਸੀ ਨਾ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਝੋਲੀ 'ਚ ਪਿਤਾ ਦਾ ਸੀਸ ਆ ਗਿਆ। ਇਦੋਂ ਵੱਡਾ ਕੀ ਖਬਰ ਆ ਸਕਦੀ ਹੈ? ਸੋ ਇਹ ਗੱਲਾਂ ਨਾਲ ਗੱਲ ਨਹੀਂ ਬਣਨੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਕਿਸੇ ਲਈ ਕੁਝ ਕਰਨਾ ਪਏਗਾ, ਫਿਰ ਆਨੰਦ ਖੇੜਾ ਖੁਸ਼ੀ ਅੰਦਰੋਂ ਪ੍ਰਾਪਤ ਹੋਏਗੀ ਜੀ। ਬਾਹਰੋਂ ਇਹ ਰੁੱਖ ਦੀ ਛਾਂ ਵਾਂਗੂ ਸੁੱਖ ਮਿਲੇਗਾ, ਅੰਦਰ ਹੈ, ਅੰਦਰ ਸੀ ਮੰਦਰ। ਮੰਦਰ ਬਣਾਉਣ ਦੀ ਕੀ ਲੋੜ ਸੀ? ਮਨ ਨੂੰ ਮੰਦਰ ਬਣਾਉਣਾ ਸੀ, ਇਹ ਘਰ ਨੂੰ ਠੀਕ ਕਰਨਾ ਸੀ, ਸਰੀਰ ਨੂੰ। ਸੋ ਕਹਿੰਦੇ ਜੰਗਲ 'ਚ ਗਏ, ਕਹਿੰਦੇ ਰੁੱਖ ਜਾਨਵਰ ਭੱਜ ਗਏ। ਜਾਨਵਰ ਵੀ ਸਿਆਣੇ ਹਨ, ਉਹਨਾਂ ਨੂੰ ਪਤਾ ਹੈ ਬਦਬੂ ਆ ਰਹੀ ਹੈ, ਇਹ ਮਾਸ ਖਾਣਾ ਹੈ, ਤਾਂ ਭੱਜ ਗਏ। ਕਹਿੰਦੇ ਸਾਧੂ ਦੇ ਆਲੇ ਦੁਆਲੇ ਲੱਗੇ ਫਿਰਦੇ ਹਨ। ਇਹ ਪਸ਼ੂ ਜਾਨਵਰ ਵੀ ਸਿਆਣੇ ਹਨ, ਲਾਡ ਕਰਦੇ ਹਨ। ਸ਼ੇਰਾਂ 'ਚ ਲਗਾ ਫਿਰਦਾ ਹੈ, ਠੀਕ ਹੈ, ਜੇ ਸੱਪਾਂ 'ਚ ਰਹਿਣਾ ਸੀ, ਸੱਪਾਂ ਦੀ ਜਾਣਕਾਰੀ ਚਾਹੀਦੀ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਸੱਚਖੰਡ ਦੀ ਜਾਣਕਾਰੀ ਦੇ ਰਹੇ ਹਨ। ਸਾਰੇ ਭੰਡਾਰੇ ਹਨ, ਪਰ ਇੱਕ ਚੀਜ਼ ਨਹੀਂ ਹੈ, ਝੂਠ ਨਹੀਂ ਹੈ, ਸਭ ਸੱਚ ਹੈ। ਇਹ ਪਰਮੇਸ਼ਰ ਦੀ ਜਾਣਕਾਰੀ, ਪਰਮੇਸ਼ਰ ਦਾ ਗਿਆਨ, ਗਿਆਨ ਸਭ ਕੁਝ ਨਹੀਂ ਹੁੰਦਾ। ਸੋ ਗਿਆਨ ਤੋਂ ਅੱਗੇ ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਧਰਮੀ ਬਣਨਾ ਪਏਗਾ ਜੀ। ਅਸੀਂ ਮਨੁੱਖ ਹਾਂ, ਕੁੱਤੇ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਕੁੱਤਾ ਬਣ, ਉਹ ਪਹਿਲੇ ਹੀ ਕੁੱਤਾ ਹੈ, ਉਹ ਆਪਣੇ ਮਾਲਕ ਦਾ ਵਫਾਦਾਰ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਕਟੋਰਾ ਵਿਖਾ ਦਿੰਦਾ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਾਨਕ ਦੁਨੀਆ ਕੈਸੀ ਹੋਈ, ਸਾਲਿਕ ਮਿੱਤ ਨ ਰਹਿਓ ਕੋਈ।